ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਕਈ ਸਾਲਾਂ ਤੋਂ ਸੰਗਤ ਨੂੰ ਜਾਗਰੂਕ ਕਰਦੇ ਆ ਰਹੇ ਹਾਂ ਕਿ ਜਿਹੜੀ ਬੀਜੇਪੀ ਦੀ ਸਰਕਾਰ ਹੈ, ਉਹ ਕਿਸੇ ਨਾ ਕਿਸੇ ਤਰੀਕੇ ਜਿਹੜੇ ਸਾਡੇ ਇਤਿਹਾਸਿਕ ਗੁਰੂ ਘਰ ਨੇ, ਸਾਡੀਆਂ ਪ੍ਰਬੰਧਕ ਕਮੇਟੀਆਂ ਨੇ, ਉਹਦੇ ਉੱਤੇ ਕਬਜ਼ਾ ਕਰਕੇ ਜੋ ਸਾਡੀ ਮਰਿਆਦਾ ਹੈ, ਜੋ ਸਾਡੀ ਇਤਿਹਾਸ ਹੈ, ਉਸ ਨੂੰ ਮਲੀਆਮੇਟ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦਾ ਸਾਥ ਜਿਹੜੇ ਕੁਝ ਕੌਮ ਦੇ ਵਿੱਚ ਬੈਠੇ ਹੈ, ਜਿਹੜੇ ਕੌਮ ਦੇ ਗੱਦਾਰ ਨੇ, ਵਿਭੀਸ਼ਣ ਬਣੇ ਹੋਏ ਹੈ, ਭਾਵੇਂ ਉਹ ਮਨਜਿੰਦਰ ਸਿੰਘ ਸਿਰਸਾ ਹੋਏ, ਭਾਵੇਂ ਉਹ ਹਰਮੀਤ ਸਿੰਘ ਕਾਲਕਾ ਹੋਏ, ਭਾਵੇਂ ਉਹ ਹੋਰ ਜਿਹੜੇ ਪੰਜਾਬ ਦੇ ਲੋਕ ਨੇ, ਜਿਹੜੇ ਅੱਜ ਬਾਗੀ ਧੜੇ ਦੇ ਲੋਕ ਨੇ, ਭਾਵੇਂ ਉਹ ਹਰਿਆਣਾ ਦੇ ਵਿੱਚ ਬਲਜੀਤ ਸਿੰਘ ਦਾਦੂਵਾਲ ਹੋਏ, ਇਹ ਸਭ ਕਿਤੇ ਨਾ ਕਿਤੇ ਸਰਕਾਰ ਦੇ ਜਾਸੂਸ ਬਣ ਕੇ, ਸਰਕਾਰ ਦੇ ਖਬਰੀ ਬਣ ਕੇ, ਸਰਕਾਰਾਂ ਦਾ ਸਾਥ ਦਿੰਦੇ ਹੋਏ ਅੱਜ ਸਿੱਖ ਕੌਮ ਦੀ ਕਮੇਟੀਆਂ ਦੇ ਉੱਤੇ ਬੀਜੇਪੀ ਦਾ ਕਬਜ਼ਾ ਕਰਾਉਣਾ ਚਾਹੁੰਦੇ ਆ। ਜਿੱਦਾਂ ਸਿੱਧਾ ਐਗਜ਼ਾਮਪਲ ਮੈਂ ਕਹਾਂਗਾ, ਭਾਵੇਂ ਇਹਨੂੰ ਸਬੂਤ ਕਹਿ ਲਓ, ਜੋ ਕੱਲ੍ਹ ਦੇ ਡੇਟ ਦੇ ਅੰਦਰ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਹਰਿਆਣਾ ਦੀ ਜਿਹੜੀ ਸਟੇਟ ਦੀ ਬੀਜੇਪੀ ਦੀ ਸਰਕਾਰ ਹੈ, ਉਹਨੇ ਜਿਸ ਸੰਤ ਬਲਜੀਤ ਸਿੰਘ ਦਾਦੂਵਾਲ, ਜਿਹੜਾ 1700 ਵੋਟਾਂ ਲਗਭਗ ਉੱਥੇ ਦੀ ਸੰਗਤ ਨੇ ਹਰਾਇਆ, ਸੰਗਤ ਨੇ ਨਕਾਰਿਆ ਬਲਜੀਤ ਸਿੰਘ ਦਾਦੂਵਾਲ ਨੂੰ, ਐਸੇ ਇਨਸਾਨ ਨੂੰ ਆਪਣੇ ਫਾਇਦੇ ਵਾਸਤੇ ਆਪਣੀ ਜਿਹੜਾ ਦਬਦਬਾ ਹੈ, ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਰੱਖਣ ਵਾਸਤੇ ਇਹ ਜਿਹੜਾ ਬਲਜੀਤ ਸਿੰਘ ਦਾਦੂਵਾਲ ਹੈ, ਜਿਹੜਾ ਆਪਣੇ ਆਪ ਨੂੰ ਸੰਤ ਅਖਵਾਉਂਦਾ ਹੈ, ਉਹਨੂੰ ਧੱਕੇ ਨਾਲ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਨੋਮੀਨੇਟ ਕਰਾਇਆ, ਤਾਂ ਕਿ ਜਿਹੜਾ ਭਾਜਪਾ ਦੀ ਸਰਕਾਰ ਹੈ, ਜਿਵੇਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਅੱਜ ਬੀਜੇਪੀ ਦਾ ਕਬਜ਼ਾ ਹੈ, ਅੱਜ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਜਿਹੜਾ ਕਾਬਜ਼ ਧੜਾ ਹੈ, ਉਹ ਕੌਮ ਦੇ ਕੰਮ ਨਾ ਕਰਕੇ, ਕੌਮ ਦੀ ਮਰਿਆਦਾ ਨੂੰ ਨੇਸਤੋ ਨਾਬੂਦ ਕਰਕੇ ਭਾਰਤੀ ਜਨਤਾ ਪਾਰਟੀ ਵਾਸਤੇ ਕੰਮ ਕਰ ਰਹੀ ਹੈ। ਜੋ ਭਾਰਤੀ ਜਨਤਾ ਪਾਰਟੀ ਕਹਿੰਦੀ ਹੈ, ਉਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਅੱਜ ਦਿੱਲੀ ਕਮੇਟੀ, ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਬਾਅਦ ਦੂਜੀ ਵੱਡੀ ਸੰਸਥਾ ਹੈ, ਅੱਜ ਕੌਮ ਦੇ ਜਿਹੜੇ ਮਸਲੇ ਹੈ, ਉਸ ਤੇ ਚੁੱਪ ਹੈ। ਉਸੇ ਤਰ੍ਹਾਂ ਜੋ ਹਾਲ ਦਿੱਲੀ ਕਮੇਟੀ ਦਾ ਹੋਇਆ ਹੈ, ਅੱਜ ਜਿਹੜੀ ਭਾਜਪਾ ਦੀ ਸਰਕਾਰ ਹੈ, ਉਹ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਰਨਾ ਚਾਹੁੰਦੀ ਹੈ।
ਜਿਹੜੇ ਆ ਸਿੱਖ ਨੌਜਵਾਨ ਨੇ, ਜਿਹੜੇ ਜਿੱਤ ਕੇ ਆਏ ਹੈ, ਜਿਹੜੇ ਉੱਥੇ ਦੇ ਮਾਨਯੋਗ ਮੈਂਬਰ ਸਾਹਿਬ ਜਿਹੜੇ ਜਿੱਤ ਕੇ ਆਏ ਹੈ, ਹਰ ਕੋਈ ਬਲਜੀਤ ਸਿੰਘ ਦਾਦੂਵਾਲ ਦਾ ਬਾਈਕਾਟ ਕਰ ਰਿਹਾ ਹੈ। ਪਰ ਜਿਹੜੀ ਭਾਜਪਾ ਸਰਕਾਰ ਹੈ, ਉਹ ਨੀਂਦ ਤੋਂ ਨਹੀਂ ਜਾਗ ਰਹੀ। ਉਹਨੇ ਜਿਹੜੇ ਮਨਸੂਬੇ ਬਣਾਏ ਹੋਏ ਹੈ ਕਿ ਕਿਸੇ ਨਾ ਕਿਸੇ ਤਰੀਕੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕਬਜ਼ਾ ਕਰਨਾ ਹੈ, ਆਪਣਾ ਦਬਦਬਾ ਬਣਾ ਕੇ ਰੱਖਣਾ, ਤਾਂ ਕਿ ਜਿਹੜੀ ਹਰਿਆਣਾ ਦੀ ਸਿੱਖ ਕਮੇਟੀ ਹੈ, ਉਹਨੂੰ ਵਰਤ ਕੇ ਦਾਦੂਵਾਲ ਵਰਗੇ ਲੋਕ ਵਿੱਚ ਪਾ ਕੇ, ਜਿਹੜੇ ਕੌਮ ਦੇ ਗੱਦਾਰ ਨੇ, ਜਿਹੜੇ ਅੱਜ ਤੱਕ ਸਿੱਖ ਕੌਮ ਦੇ ਮਸਲੇ ਦੇ ਉੱਤੇ ਜਿਨ੍ਹਾਂ ਦੀ ਜ਼ਬਾਨ ਨਹੀਂ ਖੁੱਲੀ, ਅੱਜ ਬੰਦੀ ਸਿੰਘਾਂ ਦੇ ਉੱਤੇ ਜਿਹਦੀ ਜ਼ਬਾਨ ਨਹੀਂ ਖੁੱਲਦੀ, ਬਲਾਤਕਾਰੀ ਸੋਧਾ ਸਾਧ ਦੇ ਉੱਤੇ ਜਿਹਦੀ ਜ਼ਬਾਨ ਨਹੀਂ ਖੁੱਲਦੀ, ਹਰਿਆਣਾ ਦੇ ਅੰਦਰ ਇੰਨਾ ਕੁਝ ਹੋ ਗਿਆ, ਇੰਨੀਆਂ ਬੇਅਦਬੀਆਂ ਹੋ ਗਈਆਂ, ਅੱਜ ਤੱਕ ਬਲਜੀਤ ਸਿੰਘ ਦਾਦੂਵਾਲ ਦੀ ਜ਼ਬਾਨ ਨਹੀਂ ਖੁੱਲੀ, ਐਸੇ ਲੋਕਾਂ ਨੂੰ ਵਿੱਚ ਪਾ ਕੇ ਆਪਣਾ ਦਬਦਬਾ ਰੱਖਣਾ ਚਾਹੁੰਦੀ ਹੈ। ਪਰ ਮੈਂ ਸਿੱਧੇ ਲਫ਼ਜ਼ਾਂ ਦੇ ਵਿੱਚ ਕੇਂਦਰ ਦੀ ਸਰਕਾਰ, ਜਿਹੜੀ ਭਾਜਪਾ ਦੀ ਸਰਕਾਰ ਹੈ, ਉਹਨਾਂ ਨੂੰ ਵੀ ਚੇਤਾਵਨੀ ਦੇਣਾ ਚਾਹੁੰਦਾ। ਉਹ ਜਿਹੜੀ ਹਰਿਆਣਾ ਸਟੇਟ ਦੀ ਸਰਕਾਰ ਹੈ ਭਾਜਪਾ ਦੀ, ਉਹਨਾਂ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾ ਕਿ ਇੱਕ ਵਾਰੀ ਸਿੱਖ ਕੌਮ ਦਾ ਇਤਿਹਾਸ ਪੜ੍ਹ ਲਓ, ਕਿਸ ਤਰ੍ਹਾਂ ਸਿੱਖ ਕੌਮ ਨੇ ਜਿਹੜੇ ਉਹਨਾਂ ਦੇ ਇਤਿਹਾਸਿਕ ਗੁਰੂ ਘਰ ਨੇ, ਉਹਨੂੰ ਛਡਾਉਣ ਵਾਸਤੇ ਗੋਲੀਆਂ ਵੀ ਖਾਧੀਆਂ, ਸ਼ਹੀਦ ਵੀ ਹੋਏ, ਪਰ ਗੁਰੂ ਘਰਾਂ ਦੇ ਉੱਤੇ ਸਰਕਾਰੀ ਕਬਜ਼ਾ ਨਹੀਂ ਹੋਣ ਦਿੱਤਾ। ਇਹ ਸਰਕਾਰੀ ਇਮਾਰਤਾਂ ਨਹੀਂ, ਇਹ ਸਾਡੇ ਇਤਿਹਾਸਿਕ ਗੁਰੂ ਘਰ ਨੇ। ਇੱਥੋਂ ਹਮੇਸ਼ਾ ਕੌਮ ਦੀ ਗੱਲ ਹੋ ਸਕਦੀ ਹੈ, ਕੌਮ ਦੀ ਮਰਿਆਦਾ ਦੀ ਗੱਲ ਹੋ ਸਕਦੀ ਹੈ, ਪਰ ਸਰਕਾਰਾਂ ਦੀ ਗੱਲ ਨਹੀਂ ਹੋ ਸਕਦੀ। ਇਸ ਕਰਕੇ ਮੈਂ ਤੁਹਾਨੂੰ ਚੇਤਾਵਨੀ ਦੇਣਾ ਚਾਹੁੰਦਾ ਦੋਨਾਂ ਨੂੰ, ਚਾਹੇ ਉਹ ਕੇਂਦਰ ਦੀ ਸਰਕਾਰ ਹੈ, ਚਾਹੇ ਉਹ ਹਰਿਆਣਾ ਭਾਜਪਾ ਸਰਕਾਰ ਹੈ, ਕਿ ਤੁਸੀਂ ਜਿਹੜੇ ਮਨਸੂਬੇ ਤੁਸੀਂ ਅਪਣਾਏ ਹੋਏ ਹੈ, ਇਸ ਤੋਂ ਬਾਜ਼ ਆ ਜਾਓ। ਨਹੀਂ ਤਾਂ ਸਿੱਖ ਕੌਮ ਜਿਸ ਦਿਨ ਇਕੱਠੀ ਹੋ ਗਈ, ਜਿਸ ਦਿਨ ਸਿੱਖ ਕੌਮ ਸੜਕਾਂ ਤੇ ਆ ਗਈ, ਤੇ ਤੁਹਾਡੇ ਘਰਾਂ ਤੋਂ ਲੈ ਕੇ ਸੰਸਦ ਤੱਕ ਆਵਾਜ਼ ਚੱਕੀ ਜਾਏਗੀ, ਫਿਰ ਤੁਹਾਨੂੰ ਭੱਜਣ ਤੋਂ ਰਾਹ ਨਹੀਂ ਮਿਲਣੀ। ਇਹਦੇ ਜਿਹੜੇ ਸਿੱਟੇ ਹੈ, ਤੁਹਾਨੂੰ ਭੁਗਤਣੇ ਪੈਣਗੇ। ਇਹਦੇ ਆਉਣ ਵਾਲੇ ਨਤੀਜੇ ਜਿਹੜੇ ਆਉਣਗੇ ਸਮੇਂ ਦੇ ਅੰਦਰ, ਤੁਹਾਨੂੰ ਬੜੇ ਭਾਰੀ ਭੁਗਤਣੇ ਪੈਣਗੇ। ਇਸ ਕਰਕੇ ਹੱਲੇ ਵੀ ਸਮਾਂ ਹੈ, ਜੋ ਤੁਸੀਂ ਮਨਸੂਬੇ ਅਪਣਾਏ ਹੈ, ਇਹਨਾਂ ਗੱਦਾਰਾਂ ਦੇ ਕਹਿਣ ਤੇ, ਹਰਮੀਤ ਸਿੰਘ ਕਾਲਕਾ, ਮਨਜਿੰਦਰ ਸਿੰਘ ਸਿਰਸਾ, ਦਾਦੂਵਾਲ, ਜਿਹੜੇ ਹੋਰ ਲੋਕ ਨੇ, ਜਿਹੜੇ ਅੱਜ ਕੌਮ ਦੇ ਗੱਦਾਰ ਨੇ, ਅੱਜ ਵਿਭੀਸ਼ਣ ਬਣੀ ਬੈਠੇ ਹੈ, ਅਗਰ ਤੁਸੀਂ ਇਹਨਾਂ ਦੇ ਕਹਿਣ ਦੇ ਮੁਤਾਬਕ ਸਾਡੇ ਇਤਿਹਾਸਿਕ ਗੁਰੂ ਘਰਾਂ ਦੇ ਉੱਤੇ, ਸਾਡੀ ਕਮੇਟੀਆਂ ਦੇ ਉੱਤੇ ਕਬਜ਼ੇ ਕਰੋਗੇ, ਤਾਂ ਭਵਿੱਖ ਤੁਹਾਡਾ ਵੀ ਨਹੀਂ ਰਹਿਣਾ। ਇਹਨਾਂ ਦਾ ਤੇ ਖਤਮ ਹੋ ਗਿਆ, ਤੁਹਾਡਾ ਵੀ ਨਹੀਂ ਰਹਿਣਾ। ਆਉਣ ਵਾਲੇ ਸਮੇਂ ਦੇ ਅੰਦਰ ਤੁਹਾਨੂੰ ਬੜੇ ਭਾਰੀ ਨਤੀਜੇ ਭੁਗਤਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ।